PB Today channel ਤੇ ਤੁਹਾਡਾ ਸਵਾਗਤ ਹੈ। ਸੀਡੀਪੀਓ ਦਫ਼ਤਰ ਫਿਲੌਰ ਤੋਂ ਇੱਕ ਅਜੀਬ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਸਬੰਧੀ ਸੀਡੀਪੀਓ ਨੂੰ ਮੰਗ ਪੱਤਰ ਦੇਣਾ ਸੀ, ਪਰੰਤੂ ਸੀਡੀਪੀਓ ਦੀ ਗੈਰ ਹਾਜ਼ਰੀ ਤੋਂ ਨਾਰਾਜ਼ ਆਂਗਣਵਾੜੀ ਵਰਕਰਾਂ ਨੇ ਦਫ਼ਤਰ ਅੰਦਰ ਕੰਮ ਕਰਦੀਆਂ ਸੁਪਰਵਾਈਜ਼ਰਾਂ ਨੂੰ ਬਾਹਰੋਂ ਕੁੰਡਾ ਮਾਰ ਕੇ ਦਫ਼ਤਰ ਦੇ ਅੰਦਰ ਹੀ ਬੰਦ ਕਰ ਦਿੱਤਾ ਤੇ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ। ਇਸ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਫਿਲੌਰ ਦੀ ਪ੍ਰਧਾਨ ਨਰੰਜਨ ਕੌਰ ਨੇ ਦੱਸਿਆ ਕਿ ਅਸੀਂ ਸੀਡੀਪੀਓ ਫਿਲੌਰ ਨੂੰ ਕੁਝ ਦਿਨ ਪਹਿਲਾਂ ਮੰਗ ਪੱਤਰ ਦੇਣ ਸੰਬੰਧੀ ਸੂਚਨਾ ਦਿੱਤੀ ਸੀ, ਪਰ ਮੈਡਮ ਸਾਨੂੰ ਬੁਲਾ ਕੇ ਆਪ ਨਹੀਂ ਪਹੁੰਚੇ। ਸਾਨੂੰ ਸਵੇਰ ਤੋਂ ਭੁੱਖਿਆਂ ਪਿਆਸਿਆਂ ਨੂੰ ਧਰਨੇ ਤੇ ਬੈਠਿਆਂ ਸ਼ਾਮ ਹੋ ਗਈ ਹੈ। ਇਸੇ ਦੌਰਾਨ ਯੂਨੀਅਨ ਆਗੂ ਨਿਰਲੇਪ ਕੌਰ ਨੇ ਕਿਹਾ ਕਿ ਸਰਕਾਰ ਵੱਲੋਂ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਹੈ ਤੇ ਸਾਨੂੰ ਕੀੜੇ ਮਕੌੜੇ ਸਮਝਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਸਾਡੀਆਂ ਵਰਕਰਾਂ ਨੂੰ ਛੁੱਟੀ ਵਾਲੇ ਦਿਨ ਜਾਂ ਐਤਵਾਰ ਨੂੰ ਵੀ ਮੀਟਿੰਗਾਂ ਲਈ ਬੁਲਾਇਆ ਜਾ ਰਿਹਾ ਹੈ। ਆਓ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਰਾਹੀਂ ਯੂਨੀਅਨ ਆਗੂਆਂ ਅਤੇ ਸੀਡੀਪੀਓ ਨਾਲ ਕਰਦੇ ਹਾਂ ਗੱਲਬਾਤ। ਹੋਰ ਖਬਰਾਂ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ।
ਮੈਡਮ ਨਿਰਲੇਪ ਜੀ, ਤੁਸੀਂ ਅੱਜ ਸੀਡੀਪੀਓ ਆਫਿਸ ਦਫ਼ਤਰ ਫਿਲੌਰ ਵਿਖੇ ਜਿਹੜਾ ਤੁਸੀਂ ਅੱਜ ਫੇਰ ਧਰਨਾ ਲਾਇਆ ਹੈਗਾ, ਉਹਨਾਂ ਦੇ ਜਿਹੜੇ ਆਫੀਸਰ ਆ ਤੁਸੀਂ ਅੰਦਰ ਤਾੜੇ ਹੋਏ ਆ, ਮੈਨੂੰ ਲੱਗਦਾ ਤੁਹਾਡੀਆਂ ਕਾਫੀ ਡੂੰਘਾਈ ਵਾਲੀਆਂ ਮੰਗਾਂ ਹੈਗੀਆਂ। ਕੀ ਸਾਰਾ ਮਾਮਲਾ ਹੈਗਾ? ਤੁਹਾਨੂੰ ਜਿਹੜਾ ਦਫ਼ਤਰ ਨੂੰ ਜਿਹੜਾ ਜਿੰਦਾ ਲਾਉਣਾ ਪੈ ਗਿਆ ਤੇ ਉਹਨਾਂ ਦੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਉਹਨਾਂ ਨੂੰ ਅੰਦਰ ਡੱਕਣਾ ਪੈ ਗਿਆ?
ਸਰ, ਪਹਿਲੀ ਗੱਲ ਤਾਂ ਜੀ ਸਾਨੂੰ ਇਹ ਨਾ ਇੰਨਾ ਜ਼ਿਆਦਾ ਸ਼ੋਸ਼ਣ ਕਰ ਰਹੇ ਆ ਪੋਸ਼ਣ ਟਰੈਕ ਨੂੰ ਲੈ ਕੇ ਕਿ ਜਦੋਂ ਦੇ ਸੀਡੀਪੀਓ ਮੈਡਮ ਆਏ ਆ, ਕਦੇ ਸਾਨੂੰ ਯੂਨੀਅਨ ਨੂੰ ਕਦੇ ਸੱਦਿਆ ਨਹੀਂ। ਜਦੋਂ ਅਸੀਂ ਮੈਡਮ ਨੂੰ ਇਹ ਵੀ ਗੱਲ ਕਹੀ ਦੀ ਕਿ ਮੈਡਮ, ਤੁਸੀਂ ਤਾਂ ਸਾਨੂੰ ਯੂਨੀਅਨ ਨੂੰ ਕਦੇ ਬੁਲਾਇਆ ਨਹੀਂ, ਕਿਉਂਕਿ ਹਰ ਵੇਲੇ ਤੁਹਾਡੇ ਇੱਧਰ ਦਰਵਾਜ਼ੇ ਖੁੱਲੇ ਆ, ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਮੈਨੂੰ 10 ਮਿੰਟ ਸੱਦੋ, ਮੈਂ ਤਾਂ 10 ਮਿੰਟ 'ਚ ਆ ਜਾਊਂਗੀ। ਅੱਜ 10 ਮਿੰਟ ਉਹਨਾਂ ਦੇ ਪਤਾ ਨਹੀਂ ਕਿੱਥੇ ਚਲੇ ਗਏ ਜੀ। ਜਿਹੜੀ ਹੁਣ ਕਰੰਟ ਗੱਲ ਚੱਲ ਰਹੀ ਹੈ ਜੀ, ਉਹ ਇਹ ਹੈਗੀ ਕਿ ਅਸੀਂ ਮੰਗ ਪੱਤਰ ਸਾਰੇ ਹੀ ਦਿੱਤੇ ਆ। ਸਾਰੇ ਪੰਜਾਬ 'ਚ ਹੀ ਸਾਡੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦਾ ਪ੍ਰੋਗਰਾਮ ਸੀ ਤੇ ਸਾਡਾ ਹੀ ਜਿਹੜਾ ਸੀਗਾ ਬਲਾਕ ਜਿਹੜਾ ਉਹ ਰਹਿੰਦਾ ਸੀ। ਤੇ ਅਸੀਂ ਇੱਕ ਦਿਨ ਮੰਗ ਪੱਤਰ ਵੈਸੇ ਹੀ ਪੰਜ ਸੱਤ ਜਣੇ ਦੇਣ ਆ ਗਏ ਸੀ ਤੇ ਮੈਡਮ ਨੇ ਸਾਨੂੰ ਕਿਹਾ ਕਿ ਮੈਂ ਮੰਗ ਪੱਤਰ ਲੈਣਾ ਨਹੀਂ, ਮੇਰੀ ਇੱਕ ਲਾਈਨ ਜਿਹੜੀ ਉਹ ਕੱਟ ਦਿੱਤੀ ਜਾਵੇ। ਚਲੋ ਅਸੀਂ ਉੱਥੇ ਕੱਟ ਵੀ ਦੇਣੀ ਸੀ, ਪਰ ਅਸੀਂ ਮੰਗ ਪੱਤਰ ਜਿਹੜਾ ਉਹ ਇੰਨੀ ਗੈਦਰਿੰਗ ਦੇ ਵਿੱਚ ਹੀ ਦੇਣਾ ਸੀਗਾ। ਚਲੋ ਸਰ, ਸਾਡਾ ਟਾਈਮ ਨਹੀਂ ਸੀਗਾ ਤੇ ਅਸੀਂ ਇਹਨਾਂ ਨੂੰ ਪਹਿਲਾਂ ਪਰਸੋਂ ਦਾ ਪ੍ਰਧਾਨ ਨੇ ਕਿਹਾ ਸੀ, ਮੈਡਮ ਨਿਰੰਜਨ ਨੇ, ਕਿ ਵੀ ਅਸੀਂ ਕੱਲ ਨੂੰ ਮੰਗ ਪੱਤਰ ਦੇਣਾ ਪਰਸੋਂ। ਇਹਨਾਂ ਨੇ ਟਾਈਮ ਦਿੱਤਾ ਜੀ 11 ਵਜੇ ਦਾ ਸਾਨੂੰ, ਤੇ ਸਾਨੂੰ 11 ਵਜੇ ਦਾ ਟਾਈਮ ਦੇ ਕੇ ਇਹਨਾਂ ਨੇ ਸਾਨੂੰ ਕੋਈ ਇਨਫੋਰਮ ਨਹੀਂ ਕੀਤਾ ਬਈ ਮੈਂ ਆ ਨਹੀਂ ਸਕਦੀ, ਮੇਰੀ ਮੀਟਿੰਗ ਹੈ ਜਾਂ ਕਿੱਦਾਂ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜੀ। ਤੁਸੀਂ ਦੱਸੋ ਫਿਰ ਇੱਥੇ ਤੁਹਾਨੂੰ ਮੀਡੀਆ ਜ਼ਰੀਏ ਮੈਂ ਕਹਿਣਾ ਚਾਹੁੰਦੀ ਆ ਕਿ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ ਵੀ ਆਂਗਣਵਾੜੀ ਵਰਕਰ ਜਿਹੜੇ ਆ ਉਹ ਕੀੜੇ ਮਕੌੜੇ ਆ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਵੈਲਿਊ ਦੱਸਣ ਲਈ ਤਾਂ ਅੱਜ ਅਸੀਂ ਬੈਠੇ ਆ ਜੀ, ਵੀ ਸਾਡੀ ਵੈਲਿਊ ਹੈ ਕੀ ਹੈਗੀ। ਸਾਡੇ ਕਰਕੇ ਡਿਪਾਰਟਮੈਂਟ ਵਿੱਚ ਹੈ, ਸਾਡੇ ਕਰਕੇ ਸੀਡੀਪੀਓ ਸੁਪਰਵਾਈਜ਼ਰ ਨੂੰ ਸਲਾਮਾਂ ਹੁੰਦੀਆਂ।
ਅਸੀਂ ਕੰਮ ਜਿੰਨਾ ਕਰਦੇ ਹਾਂ, ਅਸੀਂ ਉਨੇ ਦਾ ਬਾਈਕਾਟ ਕਰਾਂਗੇ।
ਜਿਹੜੇ ਸੀਡੀਪੀਓ ਮੈਡਮ ਆਏ ਨਹੀਂ ਹੈਗੇ, ਗਏ ਕਿੱਥੇ? ਕੋਈ ਤੁਸੀਂ ਕੰਟੈਕਟ
ਸਰ, ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਉਹ ਤੋਂ ਬਾਅਦ ਜਿਹੜੇ ਸੀਡੀਪੀਓ ਨੇ ਸਾਨੂੰ ਅੱਜ ਤੱਕ ਨੰਬਰ ਦੇਣ ਦਾ ਨਹੀਂ ਉਹ ਕੀਤਾ ਹੈਗਾ ਵੀ ਮੈਂ ਚਲੋ ਨੰਬਰ ਦੇ ਦੇਵਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ। ਫੋਨ ਨੰਬਰ ਅਸੀਂ ਵੀ ਨਹੀਂ ਜੀ ਮੰਗਿਆ ਹੈਗਾ, ਸਿੱਧੀ ਗੱਲ ਹੈ, ਤੇ ਅਸੀਂ ਦਿੱਤਾ ਵੀ ਨਹੀਂ ਆਪਣਾ, ਕਿਉਂਕਿ ਜਿਹੜਾ ਸੀਡੀਪੀਓ ਆਂਦਾ ਉਹ ਇੱਕ ਹੁੰਦਾ ਕਿ ਜਦੋਂ ਤੁਸੀਂ ਜਿਹੜੀ ਸੀਟ ਤੇ ਆਣੇ, ਤੁਸੀਂ ਆਪਣੇ ਜਿਹੜੇ ਅਹੁਦੇਦਾਰ ਆ ਯੂਨੀਅਨ ਦੇ, ਜਿੰਨੇ ਵੀ ਯੂਨੀਅਨ ਦੇ ਸਾਥੀ ਆ, ਤੁਸੀਂ ਉਹਨਾਂ ਨਾਲ ਟੇਬਲ ਟਾਕ ਕਰੋ ਤਾਂ ਕਿ ਜਿਹੜੀ ਬਲਾਕ ਦੀ ਕੋਈ ਵੀ ਸਮੱਸਿਆ ਹੈ ਉਹ ਟੇਬਲ ਟਾਕ ਰਸਤੇ ਜਿਹੜੀ ਆ ਉਹ ਸੁਲਝਾਈ ਜਾ ਸਕੇ।
ਜੀ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਨਿਰੰਜਨ ਕੌਰ ਜੀ।
ਅੱਜ ਦਾ ਤੁਸੀਂ ਸੀਡੀਪੀਓ ਆਫਿਸ ਫਿਲੌਰ ਵਿਖੇ ਤੁਸੀਂ ਧਰਨਾ ਲਾਇਆ ਹੋਗਾ, ਤੁਸੀਂ ਜਿਹੜੇ ਆਫੀਸਰ ਆ ਉਹ ਦਫ਼ਤਰ ਦੇ ਅੰਦਰ ਹੀ ਡੱਕੇ ਹੋਏ ਆ, ਬਾਹਰੋਂ ਤੁਸੀਂ ਕੁੰਡਾ ਲਾਇਆ ਹੋਇਆ, ਜਿੰਦਾ ਲਾਇਆ ਹੋਇਆ। ਕੀ ਤੁਹਾਡੀਆਂ ਮੰਗਾਂ ਹੈਗੀਆਂ? ਅੱਜ ਕਿਉਂ ਤੁਸੀਂ ਇੰਨਾ ਐਗਰੈਸਿਵ ਹੋਏ ਹੈਗੇ ਆ?
ਸਰ, ਸਾਡੇ ਨਾ ਇਹ ਪ੍ਰੋਬਲਮ ਆ ਕਿ ਸੀਡੀਪੀਓ ਮੈਡਮ ਨੂੰ ਪਹਿਲਾਂ ਵੀ ਅਸੀਂ ਮੰਗ ਪੱਤਰ ਦੇਣ ਆਏ ਸੀ।
ਜੀ।
ਇਹਨਾਂ ਨੇ ਕਿਹਾ ਕਿ ਕੁਛ ਵਿੱਚੋਂ ਲਾਈਨ ਕਟਵਾ ਦਿਓ, ਜਿਹੜੀ ਕਿ ਅਸੀਂ ਨਹੀਂ ਕਟਵਾ ਸਕਦੇ।
ਜੀ।
ਜਿਹਦੇ ਨਾਲ ਕਿ KCY ਜਿਹੜਾ ਆ ਉਹ ਐਪ ਆ, ਯਾਨੀ ਕਿ ਉਹ ਲੋਕਾਂ ਦਾ ਕਹਿੰਦੇ ਕਰੋ।
ਜੀ।
ਤੇ ਅਸੀਂ ਨਹੀਂ ਕਰ ਸਕਦੇ। ਜੇ ਮੰਨ ਲਓ ਲੋਕਾਂ ਦੇ ਖਾਤਿਆਂ ਵਿੱਚੋਂ ਪੈਸੇ ਨਿਕਲ ਗਏ ਤਾਂ ਕੌਣ ਜ਼ਿੰਮੇਵਾਰ ਆ? ਅਸੀਂ ਉਹ ਲਾਈਨ ਵਿੱਚ ਐਡ ਕਰਵਾਈ ਹੋਈ ਸੀ।
ਜੀ।
ਤੇ ਮੈਡਮ ਕਹਿੰਦੇ ਕਿ ਇਹਨਾਂ ਨੂੰ ਕਟਵਾਓ, ਪਰ ਸਾਡਾ ਮੰਗ ਪੱਤਰ ਨਹੀਂ ਫੜਿਆ।
ਓਕੇ।
ਕਿ ਬਾਅਦ ਵਿੱਚ ਸਾਡਾ ਇਹ ਆ ਵੀ ਨਹੀਂ ਕੋਈ ਸਾਨੂੰ ਮੈਸੇਜ ਵੀ ਨਹੀਂ ਦਿੱਤਾ ਕਿ ਤੁਸੀਂ ਇਸ ਦਿਨ ਆ ਜਾਓ ਤੇ ਮੈਂ ਮੰਗ ਪੱਤਰ ਲੈ ਲਵਾਂਗੇ, ਨਹੀਂ ਹੋਇਆ। ਪਰ ਕੁੜੀਆਂ ਸਾਡੀਆਂ ਦਾ ਗੁੱਸਾ ਹੋਰ ਵੱਧ ਗਿਆ ਕਿ ਸਾਨੂੰ ਤਾਂ ਬੁਲਾਇਆ ਨਹੀਂ।
ਜੀ।
ਫਿਰ ਸਾਡੀ ਯੂਨੀਅਨ ਨੇ ਸਾਨੂੰ ਕਿਹਾ ਕਿ ਤੁਹਾਡਾ ਹੀ ਮੰਗ ਪੱਤਰ ਰਹਿੰਦਾ, ਬਾਕੀ ਸਾਰੇ ਬਲਾਕਾਂ ਨੇ ਦੇ ਦਿੱਤਾ।
ਤੁਹਾਡੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਹੜਾ ਮੰਗ ਪੱਤਰ ਸੀਗਾ?
ਹਾਂਜੀ, ਸਾਡਾ ਮੰਗ ਪੱਤਰ ਸੀਗਾ ਜਿੱਦਾਂ ਕਿ ਸਾਡੀ ਜਿਹੜੀ ਫੀਡ ਆ ਉਹ ਵੀ ਬਹੁਤ ਗੰਦੀ ਆ।
ਜੀ।
ਸਾਡੇ ਸੈਂਟਰਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਕਿ ਸਾਡੇ ਬੱਚਿਆਂ ਨੂੰ ਕੋਈ ਪ੍ਰੀ ਸਕੂਲ ਕਿੱਟਾਂ ਜਾਂ ਕੋਈ ਖਿਡੌਣੇ ਵਗੈਰਾ ਦਿੱਤੇ ਜਾਣ, ਹੈ ਨਾ, ਕੋਈ ਵੀ ਇੱਦਾਂ ਦਾ ਅਰੇਂਜਮੈਂਟ ਨਹੀਂ ਉਹ। ਤੇ ਜਿਹੜੀ ਬਾਕੀ ਆਪਣੇ ਵਰਕਰਾਂ ਤੇ ਹੈਲਪਰਾਂ, ਇਹਨਾਂ ਦਾ ਬਹੁਤ ਹੀ ਜ਼ਿਆਦਾ ਹਰਾਸਮੈਂਟ ਇਹਨਾਂ ਨਾਲ ਕੀਤੀ ਜਾਂਦੀ ਆ ਕਿ ਸੰਡੇ ਦੀਆਂ ਮੀਟਿੰਗਾਂ ਰੱਖੀਆਂ ਜਾਂਦੀਆਂ ਆ, ਤੇ ਜਿਹਦੇ ਨਾਲ ਕਿ ਵਰਕਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦੇ ਆ, ਕਿਉਂਕਿ ਜਿਹੜੇ ਆਪਾਂ ਲੇਡੀਜ਼ ਆ, ਆਪਾਂ ਨੂੰ ਬਹੁਤ ਹੀ ਘਰਾਂ ਦੇ ਰੁਝੇਵੇਂ ਹੁੰਦੇ ਆ।
ਜੀ। ਜੀ।
ਕਈ ਵਾਰ ਆਪਾਂ ਸੰਡੇ ਤੇ ਰੱਖ ਦਿੰਦੇ ਵੀ ਸੰਡੇ ਨੂੰ ਕਰ ਲਵਾਂਗੇ, ਉਹ ਕੁੜੀਆਂ ਉਸ ਮੀਟਿੰਗ ਤੇ ਨਹੀਂ ਪਹੁੰਚੀਆਂ। ਇਸ ਕਰਕੇ ਵੀ ਬਹੁਤ ਜ਼ਿਆਦਾ ਹੀ ਸਾਡੀਆਂ ਕੁੜੀਆਂ ਵਿੱਚ ਰੋਸ ਹੋਇਆ। ਜਿਹੜੀਆਂ ਆ ਗਈਆਂ ਉਹ ਵੀ ਸਾਨੂੰ ਕਹਿੰਦੀਆਂ ਕਿ ਯੂਨੀਅਨ ਨੇ ਕੀ ਕੀਤਾ, ਤੇ ਜਿਹੜੀਆਂ ਨਹੀਂ ਆਈਆਂ ਉਹ
ਮੈਮ, ਤੁਸੀਂ ਫਿਲੌਰ ਬਤੌਰ ਸੀਡੀਪੀਓ ਆਫਿਸ ਵਿੱਚ ਤੈਨਾਤ ਹੈਗੇ ਆ।
ਹਾਂਜੀ।
ਅੱਜ ਤੁਹਾਡੇ ਆਫਿਸ ਵਿੱਚ ਅੱਜ ਸਵੇਰ ਤੋਂ 10 ਵਜੇ ਤੋਂ ਲੈ ਕੇ ਮੈਂ ਕਿਹਾ ਤਕਰੀਬਨ 4, 4:30 ਵੱਜ ਗਏ ਹੈਗੇ ਆ, ਧਰਨਾ ਲੱਗਾ ਹੈਗਾ ਆਂਗਣਵਾੜੀ ਵਰਕਰਾਂ ਨੇ, ਜਿਹੜੀਆਂ ਸੈਂਕੜੇ ਦੀ ਤਾਦਾਦ ਵਿੱਚ ਬੈਠੀਆਂ ਹੈਗੀਆਂ। ਉਹਨਾਂ ਦੀਆਂ ਕਾਫੀ ਮੰਗਾਂ ਹੈਗੀਆਂ ਤੇ ਤੁਹਾਡੇ ਤੇ ਕਾਫੀ ਰੋਸ ਵੀ ਕਰਦੀਆਂ ਹੈਗੀਆਂ ਕਿ ਮੈਡਮ ਜਦ ਤੋਂ ਆਈ ਆ ਸਾਡੇ ਕਦੀ ਦਰਸ਼ਨ ਨਹੀਂ ਹੋਏ, ਕਦੀ ਵੀ ਸਾਡੇ ਨਾਲ ਨਹੀਂ ਬਹਿ ਕੇ ਮੀਟਿੰਗ ਨਹੀਂ ਕੀਤੀ। ਤੇ ਹੋਰ ਵੀ ਕਾਫੀ ਉਹਨਾਂ ਦੇ ਤੁਹਾਡੇ ਤੇ ਐਲੀਗੇਸ਼ਨ ਹੈ। ਕੀ ਸਾਰਾ ਮਾਮਲਾ ਹੈਗਾ, ਕਿਉਂ ਐਡਾ ਲੰਮਾ ਧਰਨਾ ਚੱਲਿਆ ਹੈਗਾ, ਕਿਹੜੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ?
ਸਰ, ਬਤੌਰ ਸੀਡੀਪੀਓ ਮੇਰੀ ਫਿਲੌਰ ਦੇ ਵਿੱਚ ਤੈਨਾਤੀ ਫਰਵਰੀ 2024 ਦੇ ਵਿੱਚ ਹੋਈ ਸੀ।
ਜੀ।
ਮੇਰੇ ਕੋਲੇ ਫਿਲੌਰ ਦੇ ਨਾਲ ਨਾਲ ਲੁਧਿਆਣੇ ਦੇ ਕੁਝ ਸਕੀਮਾਂ ਦਾ ਚਾਰਜ ਹੈ ਡੀਪੀਓ ਆਫਿਸ ਦਾ।
ਜੀ, ਐਡੀਸ਼ਨਲ ਚਾਰਜ।
ਐਡੀਸ਼ਨਲ ਚਾਰਜ ਮੇਰੇ ਕੋਲੇ ਸੁਧਾਰ ਬਲਾਕ ਦਾ ਬਤੌਰ ਸੀਡੀਪੀਓ ਦਾ ਵੀ ਚਾਰਜ ਹੈ।
ਜੀ।
ਤੋ ਦੋ ਜ਼ਿਲ੍ਹਿਆਂ ਦੇ ਵਿੱਚ ਮੈਂ ਜਿਹੜਾ ਹੈਗਾ ਕੰਮ ਕਰ ਰਹੀ ਹਾਂ। ਡਿਊਰਿੰਗ ਇਲੈਕਸ਼ਨ ਜਿਹੜੀ ਮੇਰੀ ਟਰਾਂਸਫਰ ਆ, ਉਹ ਫਿਲੌਰ ਦੀ ਕੀਤੀ ਗਈ ਸੀ।
ਜੀ।
ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਮੇਰੀ ਡਿਊਟੀ ਰਾਏਕੋਟ ਐਸਡੀਐਮ ਆਫਿਸ ਦੇ ਵਿੱਚ ਲੱਗੀ ਰਹੀ ਹੈ। ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆ ਕੇ ਇਹਨਾਂ ਨੂੰ ਕੰਮ ਥੋੜ੍ਹਾ ਜਿਹਾ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਜਿਹੜਾ ਇਹਨਾਂ ਦਾ ਧਰਨਾ ਸੀਗਾ, ਉਹ ਇਹਨਾਂ ਦਾ ਹਰ ਸਾਲ ਜੋ ਇਹ ਐਨੂਅਲ ਦੇ ਰਹੇ ਆ ਜਾਂ ਬਜਟ ਦੇ ਰਿਲੇਟਡ ਜਿਹੜਾ ਇਹਨਾਂ ਨੂੰ ਕੋਈ ਰੋਸ ਹੈਗਾ, ਉਹਦੇ ਰਿਲੇਟਡ ਇਹਨਾਂ ਦੇ ਮੰਗ ਪੱਤਰ ਸੀਗਾ। ਜੋ ਇਹ ਮੈਨੂੰ ਕਹਿ ਰਹੇ ਆ, ਆਲਰੇਡੀ ਮੈਂ ਇਹਨਾਂ ਨੂੰ ਦੱਸਿਆ ਸੀਗਾ, ਇਹਨਾਂ ਦੇ ਪ੍ਰਧਾਨ ਨੂੰ, ਕਿ ਵੀ ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ ਡੀਸੀ ਆਫਿਸ ਲੁਧਿਆਣਾ ਐਂਡ ਜਿਹੜੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ ਨੇ, ਉਹਨਾਂ ਨੇ ਡਿਵੈਲਪਮੈਂਟ ਸਕੀਮਾਂ ਨਾਲ ਰਿਲੇਟਡ ਮੀਟਿੰਗ ਰੱਖੀ ਹੋਈ ਸੀ, ਜਿਹਦੇ ਵਿੱਚ 45 ਡਿਪਾਰਟਮੈਂਟਸ ਪਾਰਟਿਸਿਪੇਟ ਕਰ ਰਹੇ ਸੀਗੇ।
ਜੀ।
ਉਸ ਮੀਟਿੰਗ ਦੇ ਵਿੱਚ ਵੀ ਮੇਰਾ ਜਾਣਾ ਜ਼ਰੂਰੀ ਸੀਗਾ, ਕਿਉਂਕਿ ਅਸੀਂ ਆਪਣੇ ਡਿਪਾਰਟਮੈਂਟ ਦੀਆਂ ਸਕੀਮਾਂ ਦੀ ਉੱਥੇ ਪ੍ਰੈਜੈਂਟੇਸ਼ਨ ਦੇਣੀ ਸੀ।